Thank you. ਕਹਿੰਦੇ ਹੈ ਕਿ ਫਿਰ ਰਾਸ਼ਨ ਹਫਤੇ ਦਾ ਇਕੱਠਾ ਕਰ ਲਿਆ ਹੁੰਦੇ ਕਿਉਂਕਿ ਇੱਥੇ ਦਾ ਰੋਟੀ ਪਾਣੀ ਆਪਾਂ ਨੂੰ ਘਰੇ ਸੁੱਖਣਾ ਚੰਗਾ ਮਿਲ ਜਾਂਦਾ ਹੈ ਤੇ ਬਾਹਰ ਤੋਂ ਬੰਦਾ ਖੋੜਾ ਦਾ ਔਖਾ ਮਿਲਦਾ ਰੋਟੀ ਰੋਟੀ ਲੈਣੇ ਪਈਆਂ ਤਾਂ ਸਾਰਾ ਖਰਚਾ ਕਰਨਾ ਪੈਂਦਾ ਹੈ ਇੱਕ ਨਾ ਜੀ ਸਵਾਕ ਮਹੀਨਾ ਬਾਅਦ ਸਾਡੇ ਵਿਹੜਾ ਤੋਂ ਸਾਡੇ ਦੋਹਾਂ ਦੇ ਆਪਸ ਵਿੱਚ 20 ਸਵਾਗਾਂ ਹੁੰਦੇ ਆ ਜਰਾ ਜਾਰ ਸੁਹਾਗ ਲਈ ਆ ਦੀ ਗੁਵਾ ਮੇਰੇ ਬੰਦ ਤਾਂ ਵਿੱਚ ਨੂਰ ਰੱਤ ਕੋਠ ਕੀ ਉਲੀ ਕੇ ਤੂੰ ਕਾਹ ਦੀਆਂ

कहीं भी दिता भर के ट्रक मेरे बापू ने अच्छा ट्रक चला के बापू लेके गया हमेशा तक पैर नहीं पहुंचते गल्ला मारने का ट्रक आया नहीं गांधी तो तो को ਬਾਈ ਇੱਧਰ ਇੱਧਰ ਸੱਦ ਹਾਜੀ ਬਾਬਾ ਜੀ ਅੱਜ ਤਾਂ ਫਾਇਰ ਲੱਗ ਗਿਆ ਨਾ ਬੰਬਈ ਇੱਧਰ ਦੇਖੋ ਬਾਬਾ ਜੀ ਦੇਖੋ ਬਾਬਾ ਜੀ ਆ ਬਾਬਾ ਮਿੱਟੂ ਹੁਣ ਵੇਖ ਦੇਖਿਓ ਬਾਈ ਜੀ ਮੋਟਰਸਾਈਕਲ ਨਤੂ ਕੋਰਾਂਗੇ ਇੱਧਰ ਦੇਖੋ ਨਾ ਇਸ ਤਰ੍ਹਾਂ ਲੈਣਾ ਵਾਇਕਰ ਵੇਟ ਇੱਕ ਮਿੰਟ ਵੇਟ ਕਰੇ ਮੈਂ ਮੰਮੀ ਜੀ ਤੁਹਾਨੂੰ ਮਲੇਖ ਮੇਲੇ ਬਾਰੇ ਜਾਣਕਾਰੀ ਦੇਣੀ ਜ਼ਰੂਰ ਦੱਸੋ ਧੰਨ ਧੰਨ ਬਾਬਾ ਮੀਰਾ ਸਰਾਜ ਜੀ ਤੇ ਦਰਬਾਰ ਉੱਤੇ ਅੱਜ ਹਰ ਸਾਲ ਦੀ ਤਰ੍ਹਾਂ ਸਾਲਾਨਾ ਜੋੜ ਮੇਲਾ ਅੱਜ ਜੋ ਇਲਾਕੇ ਦੀਆਂ ਸੰਤਾਂ ਦੇ ਸੰਯੋਗ ਦੇ ਨਾਲ ਅੱਜ ਬਾਬਾ ਜੀ ਤਨਤਨ ਬਾਬਾ ਮੀਰਾ ਸਰਾਜ ਜੀ ਦਰਬਾਰ ਪੀਰ ਹਦੂਰੀ ਵਿਖੇ ਜੋ ਸਾਲਾਨਾ ਜੋੜ ਮੇਲਾ ਧੂਮ ਧਾਮ ਦਾ ਦੇ ਨਾਲ ਮਨਾਇਆ ਜਾ ਰਿਹਾ ਹੈ ਜਿਸ ਵਿੱਚ ਪ੍ਰਸਿੱਧ ਲੋਕ ਡਾਇਟ ਮੀਤ ਬਰਾੜ ਹਰਮਨਦੀਪ ਐਸਐਸ ਸਿੱਧੂ ਸੋਠਪਰੀਦ ਜੋ ਆਪਣੀ ਕਲਾ ਦੇ ਨਾਲ ਸੰਤਾਂ ਦਾ ਮਨੋਰੰਜਨ ਕਰਦੇ ਨੇ ਦੂਰ ਦਰਾਡੇ ਤੋਂ ਸੰਤਾਂ ਬਾਬਾ ਜੀ ਦੇ ਦਰ ਤੇ ਆ ਕੇ ਨਮਸਤਰ ਹੋਦੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਦੀਆਂ ਵਾ ਬਾਬਾ ਮੀਰਾ ਸਰਾਜ ਜੀ ਦੇ ਦਰਬਾਰ ਦੇ ਉੱਤੇ ਸਾਰੀਆਂ ਸੰਤਾਂ ਦੂਰ ਦਰੇਡੇ ਤੋਂ ਆਈਆਂ ਜਿਨ੍ਹਾਂ ਸੰਤਾਂ ਨੇ ਬਾਬਾ ਜੀ ਦੇ ਮੇਲੇ ਦੇ ਵਿੱਚ ਸੰਜੋਤ ਕੀਤਾ ਵਾ ਉਹਨਾਂ ਸੰਗਤਾਂ ਦਾ ਸਮੂਹ ਇਲਾਕੇ ਦੀਆਂ ਸੰਗਤਾਂ ਦਾ ਮੈਂ ਆਪਣੇ ਵੱਲੋਂ ਤੇ ਆਪਣੇ ਦਰਬਾਰ ਵੱਲੋਂ ਸਾਰੀਆਂ ਸੰਗਤਾਂ ਦਾ ਜੀ ਆਇਆਂ ਨੂੰ ਕਹਿੰਨਾ ਵਾਂ ਤੇ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ ਵਾਂ ਜੋ ਅੱਜ ਸੰਗਤਾਂ ਮੇਲੇ ਦੇ ਪਹੁੰਚੀਆਂ ਵਾਂ ਉਹਨਾਂ ਨੂੰ ਮੈਂ ਲੱਖ ਲੱਖ ਮੇਲੇ ਦੀਆਂ ਵਧਾਈਆਂ ਦੇਣਾ ਵਾਂ ਕਿੰਨੇ ਸਮਾਂ ਪਹਿਲਾਂ ਜਿਹੜੀ ਹੈ ਫਲਾਨਾ ਜੋੜ ਮੇਲੇ ਦੀ تیاری ਸ਼ੁਰੂ ਹੋ ਜਾਂਦੀ ਹੈ ਇਹ ਬਾਬਾ ਜੀ ਦੇ ਸਲਾਨਾ ਜੋੜ ਮੇਲੇ ਦੀ 2 ਮਹੀਨੇ ਹੋ ਗਏ ਹੈ ਤਿਆਰੀ ਕਰਦਿਆਂ ਨੂੰ ਜੋ 2 ਮਹੀਨਿਆਂ ਦੇ ਵਿੱਚ ਅੱਜ ਜੋ ਬਾਬਾ ਜੀ ਦਾ ਸਲਾਨਾ ਜੋੜ ਮੇਲਾ ਵਾ ਜੋ ਸੰਤਾਂ ਧੂਮਤਾਂ ਨਾਲ ਮਨਾ ਰਹੀਆਂ ਵਾ ਲਗਾਤਾਰ ਬਰਸਾਤ ਹੋ ਰਹੀ ਹੈ ਲੱਗਦਾ ਨਹੀਂ ਸੀ ਕਿ ਸੰਤਾਂ ਘਟਣਗੀਆਂ ਤੇ ਦੇਖਦੇ ਕਿ ਸੰਤਾਂ ਦਾ ਬਿਲਕੁਲ ਘਾੜਾ ਆਇਆ ਪਿਆ ਹੈ ਮਤਲਬ ਇਸ ਵਾਸਤੇ ਬਾਬਾ ਜੀ ਦੇ ਦਰਬਾਰ ਦੇ ਉੱਤੇ ਸਵੇਰੇ ਅੱਜ ਬਾਰਿਸ਼ ਤੇ ਬਹੁਤ ਹੋਈ ਆ ਪਰ ਸੰਤਾਂ ਤੁਸੀਂ ਆਪ ਮਹਾਰੇ ਓਟੇ ਵੇਖ ਸਕਦੇ ਜੇ ਕੀ ਦਰਬਾਰ ਦੇ ਉੱਤੇ ਜਿਹਦੇ ਖਲੋਨ ਨੂੰ ਥਾਣ ਹੀ ਜਿਹਦੇ ਪੈਰ ਰੱਖਣ ਨੂੰ ਜੋ ਸੰਤਾਂ ਦਾ ਹੜ ਆਇਆ ਪਿਆ ਵਾ ਇਹ ਇੱਕ ਬਾਬਾ ਜੀ ਦੇ ਦਰਬਾਰ ਦੇ ਨਾਲ ਸੰਤਾਂ ਦਾ ਪਿਆਰ ਆ ਤੇ ਜਿਹੜੀਆਂ ਸੰਤਾਂ ਵਾਂ ਉਹ ਬਾਬਾ ਜੀ ਦੇ ਦਰ ਤੋਂ ਇਥੋਂ ਖੁਸ਼ੀਆਂ ਲੈ ਕੇ ਆਪਣੀਆਂ ਮਨੋਟਾਮਨਾਵਾਂ ਪੂਰੀਆਂ ਕਰਦੀਆਂ ਵਾਂ ਤੇ ਕੁਸ਼ੀਆਂ ਪ੍ਰਾਪਤ ਕਰਦੀਆਂ ਜਿਹੜੇ ਲੋਕ ਜਿਹੜੇ ਇਸ ਵੇਲੇ ਸੰਗਤਾਂ ਜਿਹੜੀਆਂ ਬਾਹਰ ਵਿਦੇਸ਼ਾਂ 'ਚ ਪੰਜਾਬ 'ਚ ਜਿਹੜੀਆਂ ਵੀ ਇਸ ਵੇਲੇ ਦਰਸ਼ਨ ਕਰ ਰਹੀਆਂ ਨੇ ਬਾਬਾ ਜੀ ਦੇ ਦਰਬਾਰ ਤੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਉਹਨਾਂ ਨੂੰ ਇੱਕ ਵਾਰੀ ਬਾਬਾ ਜੀ ਦੇ ਦਰਬਾਰ ਤੇ ਪਤਾ ਜ਼ਰੂਰ ਦੱਸੋ ਜਾਂ ਉਹਨਾਂ ਦਰਸ਼ਨ ਕਰ ਸਕਣ ਮੈਂ ਸਭ ਤੋਂ ਪਹਿਲਾਂ ਦੇ ਐਨ ਆਰ ਆਈ ਵੀਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਹੜੇ ਦਰਬਾਰ ਦੇ ਨਾਲ ਹਰ ਸਾਲ ਸੰਯੋਗ ਕਰਦੇ ਆ ਜੋ ਇਸ ਸਾਲ ਵੀ ਐਨ ਆਰ ਆਈ ਵੀਰ ਜਿਹੜੇ ਆ ਬਾਬਾ ਜੀ ਦੇ ਦਰਬਾਰ ਦੇ ਨਾਲ ਜੁੜੇ ਆ ਜਿਹੜੇ ਇਲਾਕੇ ਦੇ ਨਾਲ ਇਸ ਪਿਆਰ ਆ ਇਸ ਇਲਾਕੇ ਦੇ ਆ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਐਨ ਆਰ ਆਈ ਵੀਰਾਂ ਦਾ ਇਹ ਦਰਬਾਰ ਧੰਨ ਧੰਨ ਬਾਬਾ ਮੀਰਾ ਸਰਾਜ ਜੀ ਪੀਰ ਅਧੂਰੀ ਇਹ ਦਰਬਾਰ ਪਿੰਡ ਮਾਲੂਵਾਲ ਨਹੀਂ ਨਦੀਟ ਨੱਥੂਪੁਰਾ ਚੀਚਾ ਭਗਣਾ ਦੇ ਨਦੀਟ ਹੀ ਹੈ ਅੰਬਰਸਰ ਰੋਡ ਤੋਂ 88 ਤੋਂ ਆਉਂਦਿਆਂ ਭਗਣੇ ਨੂੰ ਇਸ ਦਰਬਾਰ ਦੇ ਉੱਤੇ ਕੁੱਤੇ ਦੇ ਟੱਟੇ ਜਾਣ ਤੇ ਜਾਂ ਕਿਸੇ ਨੂੰ ਹਲਕਾ ਹੋ ਜਾਂਦਾ ਵਾ ਇਸ ਦਰਬਾਰ ਦੇ ਉੱਤੋਂ ਜੋ ਉਹ ਟੋਟ ਮਿਲਦਾ ਵਾ ਬਾਬਾ ਜੀ ਦੇ ਚਰਾਗਾ ਦਾ ਤੇਲ ਤੇ ਜੋ ਟੋਟਿਆ ਜਿਹਦਾ ਪ੍ਰਸ਼ਾਦ ਉਹ ਜਦੋਂ ਯਾਤਰੂ ਛੱਡ ਲੈਂਦਾ ਵਾ ਤੇ ਪੰਜਾਂ ਦਹਾ ਮਿੰਟਾਂ ਦੇ ਵਿੱਚ ਹੀ ਬਾਬਾ ਜੀ ਦੇ ਦਰਬਾਰ ਤੇ ਤੰਦਰੁਸਤ ਹੋ ਜੇ ਜਾਂਦਾ ਵਾ ਕਿਸ ਨਾਂ ਦੇ ਨਾਲੇ ਜਗਾ ਜਿਹੜੀ ਆ ਦੁਨੀਆ ਦੇ ਵਿੱਚ ਜਿਹੜੀ ਆ ਇਹ ਦੇਸ਼ ਵਿਦੇਸ਼ ਦੇ ਵਿੱਚ ਇਹ ਦਰਬਾਰ ਧੰਨ ਧੰਨ ਬਾਬਾ ਮੀਰਾ ਜਰਾਜ ਜੀ ਪੀਰ ਅਧੂਰੀ ਦੇ ਨਾਲ ਦੇ ਨਾਲ ਇਹ ਜਿਹੜਾ ਦਰਬਾਰ ਆ ਇਹ ਜਾਣਿਆ ਜਾਂਦਾ ਵਾ ਚਾਹਾਂਗੇ ਸਾਰੀਆਂ ਸੰਗਤਾਂ ਨੂੰ ਤੁਹਾਡੇ ਲੋ ਜੀ ਆਏ ਜਰੂਰ ਮੈਂ ਫਿਰ ਆਪਣੇ ਵੱਲੋਂ ਤੇ ਦਰਬਾਰ ਵੱਲੋਂ ਮੇਲੇ ਵਿੱਚ ਆਈਆਂ ਸੰਗਤਾਂ ਦਾ ਤੇ ਮੇਲੇ ਵਿੱਚ ਸੰਯੋਗ ਦੇਣ ਵਾਸਤੇ ਸੰਗਤਾਂ ਦਾ ਤਿਆ ਦੇ ਲੋ ਧੰਨਵਾਦ ਕਰਦਾ ਵਾਂ ਆਇਆਂ ਸੰਤਾਂ ਨੂੰ ਜੀ ਆਇਆਂ ਕਹਿੰਦਾ ਵਾਂ ਵਾਹਿਗੁਰੂ ਜੀ ta ਚਲਦਾ ਵਾਹਿਗੁਰੂ ਜੀ ਜੀ ਮੇਰਾ ਨਾਮ ਹੈ ਗੁਰਿੰਦਰ ਸਿੰਘ ਜੀ ਸਰਪੰਚ ਤੇ ਆਪਣਾ ਲਾਕਾ ਪਿੰਡ ਨੱਤੂਵਾਲ ਮਾਲੂਵਾਲ ਤੇ ਅੱਜ ਦਾ ਜਿਹੜਾ ਸਲਾਨਾ ਜੋੜ ਮੇਰਾ ਜ਼ਰੂਰ ਲੋਕਾਂ ਨੂੰ ਇਸ ਪਰ ਇਹ ਮੇਲਾ ਭਤੰਤਨ ਬਾਬਾ ਮੀਆਂ ਸਰਦਾਰ ਜੀ ਦਾ ਸਲਾਨਾ ਜੋੜ ਮੇਲਾ ਹਰ ਸਾਲ ਪਿੰਡ ਕਰਾਂ ਪਿੰਡ ਮਾਲੂਵਾਲ ਪਿੰਡ ਨੱਤੂਵਾਲ ਜੀ ਸੰਗਤ ਮਣਾਉਂਦੀ ਹੈ ਬੜੀ ਧੂਮਦਾਨਾ ਮੇਲਾ ਜ ਮਨਾਇਆ ਜਾਂਦਾ ਕਿੰਨੇ ਕੁ ਲੋਕ ਪਹੁੰਚੇ ਮੇਰੇ ਇੱਥੇ ਘੱਟੋ ਘੱਟ ਵੀ 1500 2000 ਦੇ ਲੱਗ ਜਾਂਦੇ ਜਿਹੜਾ ਸੋਹੇ بارش ਦਾ ਮੌਸਮ ਸੀਗਾ ਲੱਗਦਾ ਸੀਗਾ ਕਿ ਸੰਗਤਾਂ ਨੂੰ ਆਉਣ ਚ ਮੁਸ਼ਕਲ ਹੋਏਗੀ ਹਾਂਜੀ ਜੀ ਉਹ ਤੇ ਲੱਗਦਾ ਸੀ ਮੁਸ਼ਕਲ ਹੈ ਬੋ ਜੀ ਪਰ ਨਹੀਂ ਫੇਰ ਵੀ ਪਰਮਾਤਮਾ ਨੇ ਮਿਹਰ ਕੀਤੀ ਜੀ ਬਾਬਾ ਮੀਆਂ ਸਰਾਜ ਨੇ ਵਧੀਆ ਬਹੁਤ ਵਧੀਆ ਮੇਲਾ ਬੁੱਕ ਤੇ ਆ ਜੀ ਐਨ ਆਰ ਆਈ ਵੀਰਾਂ ਦਾ ਲੋਕ ਜਿਹੜੇ ਵੇਖਣੇ ਆ ਚਾਹਾਂਗੇ ਜਿੰਨੋਂ ਦੋਨਾਂ ਨੂੰ ਸਾਰਿਆਂ ਸਾਰਿਆਂ ਨੂੰ ਮੁਬਾਰਕਾਂ ਜੀ ਆਪ ਜੋੜ ਕੇ ਬਾਬਾ ਜੀ ਦੇ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ ਜੀ ਕਿੰਨੇ ਚਿਰ ਤੋਂ ਇਹ ਮੇਲਾ ਜਿਹੜਾ ਵਾ ਸ਼ੁਰੂਆਤ ਤੇ ਦੀ ਉਹ ਸ਼ੁਰੂਆਤ ਤੇ ਚਲੋ ਸਾਡੇ ਵੀ 20 ਸਾਲ عمر ਚੱਲੀ ਆ ਜੀ ਤੇ ਲਗਾਤਾਰ ਮੇਲਾ ਹਰ ਸਾਲ ਇਦਾਂ ਬਣਾ ਰਹੇ ਰਹੀ ਇਸ ਨਾਮ ਦੇ ਦਰਬਾਰ ਜੀ ਬਾਬਾ ਮੀਆਂ ਸਰਾਜ ਜੀ ਜਿੱਥੇ ਹਲਕੇ ਕੁੱਤੇ ਦਾ ਟੋਕ ਮਿਲਦਾ ਜੀ ਤੇ ਮਹਾਰਾਜ ਦੀ ਬਹੁਤ ਕਿਰਪਾ ਇਥੇ ਜਬੀਨੀ ਸਹੀ ਹੁੰਦੇ ਆ ਜੀ ਜਿਹੜੇ ਹਲਕੇ ਕੁੱਤੇ ਦੇ ਵੱਡੇ ਦਾ ਟੋਕ ਲਗਣ ਹਾਂਜੀ ਕੁੱਤੇ ਨੂੰ ਵੱਡੇ ਹੁੰਦਾ ਜੀ ਮੇਰੇ ਵੱਲੋਂ ਮੇਰੀ ਪਿੰਡ ਦੇ ਵੱਲੋਂ ਮਾਲੂ ਵਾਲੀ ਸੰਗਤ ਵੱਲੋਂ ਸੰਗਤ ਵੱਲੋਂ ਸਾਰਿਆਂ ਨੂੰ ਮਿਲਦੀਆਂ ਲੱਖ ਲੱਖ ਮੁਬਾਰਕਾਂ ਜੀ ਮੈਂ ਗੁਰਵਿੰਦਰ ਸਿੰਘ ਪਿੰਡ ਨੱਥੂਬਰਾ ਪਤ ਰਹਣ ਹਲਕਾ ਟਾਰੀ ਭੋਜਨ ਸਮਾਜ ਪਾਰਟੀ ਅੱਜ ਜਿਹੜੇ ਸਾਡੇ ਮਹਾਂਪੁਰਸ਼ ਬਾਬਾ ਮੀਰਾਂਸਰਾਜ ਜੀ ਜਿਨ੍ਹਾਂ ਦਾ ਅੱਜ ਜੋੜ ਮੇਲਾ ਵੱਡੇ ਪੱਧਰ ਤੇ ਮਹਾਂਪੁਰਸ਼ਾਂ ਦੀ ਬਦੌਲਤ ਸੰਗਤਾਂ ਮਨਾ ਰੀਆਂ ਸਾਡੇ ਦੇ ਨਾਲ ਸਾਡੇ ਨੱਥੂਪੁਰੇ ਦੇ ਸਰਪੰਚ ਗੁਰਿੰਦਰਜੀਤ ਸਿੰਘ ਜੀ ਗਿੰਦੀ ਉਹ ਵੀ ਸਾਥੀ ਨਾਲ ਖੜੇ ਆ ਸਾਡੇ ਵਿੱਚੋਂ ਜਾ ਚੁਕੇ ਪੱਤਰਕਾਰ ਪਗਨੇ ਤੋਂ ਉਹਨਾਂ ਦੇ ਬ੍ਰਦਰ ਜੀ ਵੀ ਸਾਥੀ ਸਾਡੇ ਨਾਲ ਖੜੇ ਆ ਉਹਨਾਂ ਦਾ ਵੀ ਜੀ ਬਾਬੇ ਜੀਆ ਮੇਲੇ ਦੀਆਂ ਰੌਣਕਾਂ ਵਧਾਉਣ ਵਿੱਚ ਬਹੁਤ ਯੋਗਦਾਨ ਆ ਔਰ ਸਾਰੀ ਆਈ ਹੋਈ ਸਾਰੀ ਸੰਗਤ ਦਾ ਧੰਨਵਾਦ ਕਰਦੇ ਆ ਬਾਬਾ ਮੇਜਰ ਸਿੰਘ ਜੀ ਜਿਹੜੇ ਸ਼ਰੋਮਣੀ ਕਮੇਟੀ ਦੇ ਵਿੱਚ ਵੀਰ ਬਾਬਾ ਬਡਾ ਸਾਹਿਬ ਲੋਕਰੀ ਕਰਦੇ ਆ ਉਹ ਵੀ ਕਾਫੀ ਟਾਈਮ ਤੋਂ ਇੱਥੇ ਬਾਬਾ ਜੀ ਦੇ ਜੋੜ ਮੇਲੇ ਦੇ ਵਿੱਚ ਰੁੱਝੇ ਹੀ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ ਔਰ ਇੱਥੇ ਇਹ ਜਿਹੜਾ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਕਰਾਇਆ ਜਾਂਦਾ ਇੱਥੇ ਹਲਕੀ ਕੁੱਤੀ ਨੇ ਕੱਟਿਆ ਹੋਵੇ ਤੇ ਬਹੁਤ ਦੂਰ ਦੁਰਾਡੇ ਨੂੰ ਸੰਗਤਾਂ ਇੱਥੇ ਪੁੱਜਦੀਆਂ ਤੇ ਉਹਨਾਂ ਦਾ ਹਲਕਾ ਜਿਹੜਾ ਇਹ ਦੂਰ ਕੀਤਾ ਜਾਂਦਾ ਇਹ ਕਰਕੇ ਇਹ ਬਹੁਤ ਹੀ ਪੂਰੇ ਭਾਰਤ ਦੇ ਵਿੱਚ ਮੰਨੀ ਹੋਈ ਇਹ ਇਹ ਜਿਹੜੀ ਦਰਗਾਹ ਆ ਪੀਰਾਂ ਦੀ ਇੱਥੇ ਜੋੜ ਮੇਲੇ ਸਾਡੇ ਹੁੰਦਿਆ ਜਿਵੇਂ ਅਸੀਂ ਸੁੱਟ ਸੰਭਾਲੀ ਆ ਉਦੋਂ ਤੋਂ ਹੀ ਇਹ ਮੇਲੇ ਜਿਹੜੇ ਆ ਇੱਥੇ ਹਰ ਸਾਲ ਦੀ ਤਰ੍ਹਾਂ ਲੱਗਦੇ ਆ ਔਰ ਜਿਹੜੇ ਸਾਡੇ ਪੱਤਰਕਾਰ ਸਾਥੀ ਇੱਥੇ ਆਏ ਆ ਉਹਨਾਂ ਦਾ ਇੱਥੇ ਪਹੁੰਚਣ ਦੇ ਵੀ ਅਸੀਂ ਧੰਨਵਾਦ ਕਰਦੇ ਹਾਂ